ਤੂੰ ਦਾਪੂ ਕਰਾਉਣਾ ਕੀ ਆ ਤੂੰ ਤੂੰ ਉਹਨੂੰ ਇੰਨਾ ਯਾਰ ਕਰਦਾ ਰਹਿਣਾ ਤੈਨੂੰ ਇੰਨਾ ਕੁੱਟਦਾ ਰਿਹਾ ਤੂੰ ਉਹਨੂੰ ਇੰਨਾ ਯਾਰ ਕਰ ਤੋ ਕਰਦਾ ਮੈਂ ਪੈਸੇ ਦੇਣੇ ਆਂ ਪੈਸੇ ਦੇਣੇ ਆ ਤੂੰ ਨਾਲੇ ਕਹਿੰਦਾ ਮੈਂ ਉਹਦੀ ਸੇਵਾ ਵੀ ਕਰਨੀ ਆ ਇੱਥੇ ਲਿਆਓ ਇੱਥੇ ਲਿਆਈਓ ਇੱਥੇ ਲਿਆਈਓ ਸੇਵਾ ਕਰੇਗਾ ਫਿਰ ਤੂੰ ਕੀ ਆ ਆਖਿਆ ਸੀ ਉਹਨੇ ਹਾਂ ਆਖਿਆ ਸੀ ਉਹਨੇ ਅਹ ਜੇ ਤੂੰ ਕਹੇਗਾ ਫਿਰ ਲੈ ਆਵਾਂਗੇ ਨਹੀਂ ਆਖਿਆ ਸੀ ਅੱਖਿਆ ਤਾਂ ਨਹੀਂ ਹੈਗਾ ਪਰ ਉਹ ਬਿਮਾਰ ਆ ਇਸ ਟਾਈਮ ਉਹਨੂੰ ਲੋੜ ਆ ਜੇ ਕਹੇ ਤਾਂ ਜੇ ਤੂੰ ਕਹੇਗਾ ਤਾਂ ਮਦਦ ਕਰ ਦਾਂਗੇ ਹਾਂ ਕਰ ਦਈ ਕਿਸੇ ਕੋਲ ਸੇਵਾ ਕਰੇਗਾ ਤੂੰ ਕਿੱਥੇ ਪਾਵੇਂਗਾ ਤੂੰ ਦੱਸ ਕਿੱਥੇ ਪਾਵਾਂਗੇ ਤੇਰੇ ਕੋਲ ਹੀ ਪਾਰਾ ਜੇ ਕਿਸੇ ਤੇਰਾ ਮੰਜਾ ਲੱਗਿਆ ਉੱਥੇ ਉਹਦਾ ਮੰਜਾ ਲਾ ਦਾਂਗੇ ਕੋਲੇ ਮੰਜਾ ਲਾ ਦੀ ਨਾ ਪੈਸੇ ਰਹਿਣੇ ਹਾਂ ਪੈਸੇ ਨਹੀਂ ਰਹਿਣੇ ਪੈਸੇ ਉਹਦੇ ਕੋਲੇ ਜਿੱਥੇ ਜਿੱਥੇ ਪੈਸੇ ਹੁੰਦੇ ਉਹਦੇ ਕੋਲੇ ਫਿਰ ਉਹ ਆਪਦਾ ਲਾਜ ਨਾ ਕਰਾਉਂਦਾ ਪੈਸੇ ਬੂ ਹੈ ਨਹੀਂ ਉਹਦੇ ਕੋਲੇ ਉਹ ਤਾਂ ਹੁਣ ਮਲੰਗ ਹੋ ਗਿਆ ਮਲੰਗ ਹੋ ਗਿਆ ਉਹ ਤਰਬੀ ਨਹੀਂ ਤਰਬੀ ਨਹੀਂ ਹੁੰਦਾ ਬਿਮਾਰ ਵੀ ਹੋ ਗਿਆ ਪੈਸੇ ਵੀ ਹੈ ਨਹੀਂ ਉਹਦੇ ਕੋਲੇ ਤੈਨੂੰ ਦੇਣ ਨੂੰ ਹੁਣ ਤਾਂ ਤੇਰੀ ਮਦਦ ਦੀ ਲੋੜ ਆ ਉਹਨੂੰ ਜੇ ਤੂੰ ਮਦਦ ਕਰੇਂਗਾ ਤਾਂ ਉਹਦੀ ਸੇਵਾ ਹੋ ਜੂ ਨਹੀਂ ਤਾਂ ਉੱਥੇ ਵਿਚਾਰਾ ਪਿਆ ਰ ਤੂੰ ਦੱਸ ਜੂੜੀ ਮਦਦ ਕਰੀਏ ਕਿ ਨਾ ਕਰੀਏ ਹੈਂ ਕਰਾ ਦੇ ਮਦਦ ਰਾਦੀ ਮਦਦ ਤੈਨੂੰ ਤਾਂ ਇਹਨਾਂ ਮਾਰਦਾ ਘੋੜਦਾ ਰਿਆ ਤੂੰ ਸੇਵਾ ਕਰੇਗਾ ਉਹਦੀ ਨਾ ਰੱਬਾ ਬੀਬੀ ਸੇਵਾ ਨਹੀਂ ਕਰਦੀ। ਸਤ ਜੀ ਰੱਬ ਉਹ ਬਤਨ ਤਨਹੀਂ ਰੱਬ ਕਹਿੰਦੇ ਹੁੰਦੇ। ਬੀਬੀ ਸੇਵਾ ਨਹੀਂ ਕਰਦੀ। ਇਹ ਵੀ ਸੇਵਾ ਕਰਦੀ ਹੋਊਗੀ ਬੀਬੀ ਜੀ ਕਰਦੀ ਹੋਊਗੀ। ਉਹ ਤਾਂ ਕਿਤੇ ਚਾਪ ਉੱਤਰ ਚਲੇਗੀ। ਕੌਣ ਕਾਕੀ ਗਿਆ ਤੈਨੂੰ ਦੱਸ ਕੇ ਕੌਣ ਗਿਆ? ਆ ਇੰਨੀ ੜਕੇ 50 ਉੱਤਰ ਚਲੇਗੀ। ਚੜਕੇ ਚੜਕੇ ਅੰਬਰ। ਕਿਨੇ ਕਹਿ ਦਿੰਨ। ਉਹ ਤਾਂ ਲੈ ਗਈ ਸਾਰਾ ਪੱਟ। ਇਹਨੂੰ ਕਿਨੇ ਦੱਸੀ ਇਤਨੀ ਗੱਲ ਇਹ। ਉਹ ਗਿਆ ਗਿਆ। ਪੰਡ ਦੇ ਪੰਡ ਦੱਸ ਕੇ ਗਿਆ ਪੰਡ ਦੇ? ਹਾਂ ਮੋਹਨ ਚਲੀ ਪਹੁੰਚਣੀ। ਉਹਨੂੰ ਆਏ ਸੀਗੇ? ਹਾਂ ਆਇ ਕਿ ਉਹ। ਕਦੋਂ ਆਏ? ਕੋਈ ਨਹੀਂ ਤੇਵਾਸਾਂ ਲੋ ਕਿ ਚੋਟੀ। ਹੋ ਤਾਂ ਹੈ ਕਿੰਝ ਚੱਲ ਰਿਹਾ ਉਹ ਤਾਂ ਬਹੁਤ ਪੁਰਾਣੀ ਗੱਲ ਆ ਹੁਣ ਦੀ ਗੱਲ ਕਰਦਾ ਮੈਂ ਹੁਣ ਤਾਂ ਨਹੀਂ ਆਏ ਪਹਿਲੇ ਆਇਆ ਤੇ ਜਦੋਂ ਮੈਨੂੰ ਮਿਲ ਨਹੀਂ ਹੁਣ ਤੈਨੂੰ ਕਿਹਨੇ ਦੱਸਿਆ ਵੀ ਮਸਤੀਆਰ ਬਿਮਾਰ ਆ ਦਰੰਗ ਹੋ ਗਿਆ ਇਹ ਕੌਣ ਦੱਸ ਕੇ ਗਿਆ ਮੈਂ ਪਤਾ ਨਾ ਕਿ ਉਹ ਬਿਮਾਰ ਹੈ ਪਤਾ ਲੱਗਿਆ ਤੇ ਫਿਰ ਉਹਨੂੰ ਆਪਾਂ ਛੱਡ ਦਿੱ ਆਪਦਾ ਜਿਵੇਂ ਰਵੇ ਮਰਜ਼ੀ ਆਪਾਂ ਕੀ ਦੇਣਾ ਉਤੋਂ ਕਿਤੇ ਨਹੀਂ ਜਾਂਦਾ ਇੱਥੇ ਲੱਗੀ ਕੀ ਕਰਾਂਗੇ ਇੱਥੇ ਲੱਗ ਦੀ ਸੇਵਾ ਕਰੇਗਾ। ਉਹ ਦੀ ਸੇਵਾ ਕਰੇਗਾ। ਵਾਹਿਗੁਰੂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਆ ਸੱਚੇ ਰੱਬ ਲੋਕ ਨੇ। ਅਜ਼ੀਨ ਇਹ ਉਹ ਰੱਬ ਕਹਿੰਦੇ ਸੀ ਇਹ ਵਾਕਿਆ ਹੀ ਰੱਬ ਆ ਵਾ। ਇਹਨੂੰ ਨਾ ਹੁਣ ਪਤਾ ਲੱਗਦਾ ਰਹਿੰਦਾ ਜਿਵੇਂ ਇਹਦੇ ਪਿੰਡੋਂ ਕੋਈ ਇਲਾਕੇ ਚੋਂ ਕੋਈ ਬੰਦੇ ਆਉਂਦੇ ਆ ਉਹ ਦੱਸਦੇ ਰਹਿੰਦੇ ਆ ਵੀ ਜਿਹੜੇ ਬੰਦੇ ਨੇ ਇਹਨੂੰ ਗੁਲਾਮ ਬਣਾ ਕੇ ਰੱਖਿਆ ਸੀ ਮੁਖਤਿਆਰ ਸਿੰਘ ਚੱਕੀ ਵਾਲੇ ਨੇ ਜਿਹੜਾ ਇਹਨੂੰ ਕੁੱਟਦਾ ਰਿਹਾ ਕਟ-ਕਟ ਕੇ ਦੇਖੋ ਇਹਦੇ ਪੈਰਾਂ ਦੀਆਂ ਉਂਗਲਾਂ ਦੇਖੋ ਕੀ ਹਾਲ ਕਰਤਾ ਰੇੜਾ ਰੋੜਦਾ ਸੀ ਹੱਥੇ ਦੇ ਬਿੰਗੇ ਹੋ ਗਏ ਉਵੇਂ ਹੀ ਹੋ ਗਏ ਪੱਕੇ ਸਿਰ ਤੇ ਇੱਥੇ ਸੈਂਟਰ ਚ ਵਾਲ ਨਹੀਂ ਆਏ ਆ ਮੱਥੇ ਤੇ ਟਾਂਕੇ ਕਿੰਨੇ ਲੱਗੇ ਹੋਇਆ ਪਤਾ ਨਹੀਂ ਕਿੰਨੀ ਵਾਰੀ ਉਹਨੇ ਉਹ ਚੱਕੀ ਵਾਲੀ ਵੱਡੀ ਸਾਰੀ ਚਾਬੀ ਹੁੰਦੀ ਸੀ ਉਹੀ ਮਾਰਦਾ ਸੀ ਇਹਦੇ ਇੰਨਾ ਤਸ਼ੱਦਦ ਸਿਆ ਇਹਨੇ ਸਾਰੀ ਉਮਰ ਉਦੋਂ ਪਰ ਅੱਜ ਵੀ ਇਹ ਕਹਿ ਰਿਹਾ ਵੀ ਮੈਨੂੰ ਪਤਾ ਲੱਗਿਆ ਉਹ ਬਿਮਾਰ ਆ ਨੂੰ ਦਰੰਗ ਹੋ ਗਿਆ ਉਹ ਪਿਆਵ ਆ ਕਿਤੇ ਘਰ ਵੀ ਵਿਗ ਗਿਆ ਉਹਦਾ ਕਿਤੇ ਨਾਲ ਦੇ ਪਿੰਡ 'ਚ ਕਿਸੇ 'ਚ ਰਹਿ ਰਿਹਾ ਹੁਣ ਉਹ ਵੀ ਕਮਰੇ 'ਚ ਪਿਆ ਵੀ ਉਹਨੂੰ ਇੱਥੇ ਲੈ ਆਓ ਵੀ ਮੈਂ ਉਹਦੀ ਸੇਵਾ ਕਰੂੰਗਾ ਦੇਖੋ ਕਿੱਡਾ ਜਿਗਰਾ ਬਾਪੂ ਦਾ ਕਿਵੇਂ ਇਹਦੇ ਦਿਲ 'ਚ ਆਈ ਏ ਗੱਲ ਇਹਦੇ ਭਾਵਨਾ ਕਿਵੇਂ ਬਣੀ ਇਹ ਇਹ ਸੱਚੀ ਰੱਬ ਵਰਗੇ ਲੋਕ ਨੇ ਇਹ ਜਿਨ੍ਹਾਂ ਦੇ ਮਨਾਂ ਦੇ ਵਿੱਚ ਇਸ ਤਰ੍ਹਾਂ ਦੇ ਜਿਨ੍ਹਾਂ ਨੇ ਜੀਵਨ ਖਰਾਬ ਕਰਤਾ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕੁੱਟ-ਕੁੱਟ ਕੇ ਨਰਕ ਬਣਾ ਤੀ ਉਸ ਬੰਦੇ ਦੀ ਸੇਵਾ ਕਰਨ ਨੂੰ ਮਨ ਲੋਚਦਾ ਅਰਜ ਬਾਪੂ ਦਾ ਅਜ ਬਾਪੂ ਗਪਾਲ ਦੇ ਮਨ ਦੇ ਵਿੱਚ ਉਸੇ ਬੰਦੇ ਦੀ ਸੇਵਾ ਕਰਨ ਬਾਰੇ ਖਿਆਲ ਆ ਰਹੇ ਨੇ ਜਿਹੜੇ ਬੰਦੇ ਨੇ ਇਤਨਾ ਤਸ਼ੱਦਦ ਕੀਤਾ ਫਿਰ ਏਵੇਂ ਹੀ ਇਹ ਆਪਣੇ ਭਰਾ ਨੂੰ ਯਾਦ ਕਰਦਾ ਬਹੁਤ ਜ਼ਿਆਦਾ ਉਹ ਇਸ ਦੁਨੀਆ ਤੋਂ ਚਲੇ ਗਿਆ ਪਰ ਉਹ ਨੂੰ ਉਹਦੇ ਵਾਈਫ ਨੂੰ ਉਹਦੇ ਬੱਚਿਆਂ ਨੂੰ ਆਪ ਦੂਜੇ ਭਰਾ ਨੂੰ ਮਿਲਣਾ ਚਾਹੁੰਦਾ ਬਹੁਤ ਦਿਲ ਤੋਂ ਪਰ ਉਹ ਮਿਲ ਨਹੀਂ ਆ ਰਹੇ ਭੈਣ ਜਰੂਰ ਆ ਕੇ ਗਈ ਹੈ ਮਿਲਣ ਦੋ ਵਾਰੀ ਤਿੰਨ ਵਾਰੀ ਜੀਜਾ ਵੀ ਆ ਕੇ ਗਿਆ ਪਰ ਦੇਖੋ ਕਿਸਮਤ ਦੀਆਂ ਗੱਲਾਂ ਜਦੋਂ ਬਾਪੂ ਦਾ ਜਨਮ ਹੋਇਆ ਸੀ ਇਹਦੀ ਮਾਂ ਦੀ ਮੌਤ ਹੋ ਗਈ ਸੀ ਇਹ ਛੋਟਾ ਜਿਹਾ ਹੀ ਸੀ ਉਦੋਂ ਇਹਦੇ ਦੋ ਭਰਾ ਤੇ ਇੱਕ ਭੈਣ ਪਹਿਲਾਂ ਸੀਗੀ ਹੋਰ ਇਹ ਜਦੋਂ ਜਨਮ ਹੋਇਆ ਜਨਮ ਸਮੇਂ ਹੀ ਕੋਈ ਦਿੱਕਤ ਆ ਗਈ ਇਹ ਥੋੜਾ ਸਿੱਧਾ ਸੀਗਾ ਜਨਮ ਤੋਂ ਹੀ ਰੱਬ ਰੂਪੀ ਸੀ ਇਹ ਜਦੋਂ ਵੱਡਾ ਹੋਇਆ ਤਾਂ ਇਹਦੀਆਂ ਆਦਤਾਂ ਸੀ ਜਿਹੜੀਆਂ ਉਹ ਸਾਧੂ ਸੁਭਾਲੀਆਂ ਸੀ ਜੇ ਮੰਦਰ ਗਏ ਤਾਂ ਉੱਥੇ ਲਾਈਨ 'ਚ ਬੈਠ ਕੇ ਖਾਣ ਲੱਗ ਗਏ ਜਿੱਥੇ ਵਿੱਚ ਮੰਗਣ ਵਾਲੇ ਖੜੇ ਹੁੰਦੇ ਆ ਉਹਨਾਂ ਦੇ ਨਾਲ ਹੀ ਖੜ ਕੇ ਕਿਸੇ ਤੋਂ ਲੈ ਲਿਆ ਕੁਝ ਤਾਂ ਬਾਪ ਵੀ ਵਧੀਆ ਕੰਮਕਾਰ ਕਰਦਾ ਸੀ ਭਰਾ ਵੀ ਚੰਗੀਆਂ ਨੌਕਰੀਆਂ ਤੇ ਲੱਗੇ ਪੜ ਕੇ ਤਾਂ ਉਹ ਬੇਇੱਜ਼ਤੀ ਮਾਨਦੇ ਸੀਗੇ ਭਾਬੀਆਂ ਵੀ ਇਹਨੂੰ ਚੰਗਾ ਨਹੀਂ ਸੀ ਬਾੜਾ ਸਮਝਦੀ ਕਿਉਂਕਿ ਸਾਧੂ ਸੁਭਾਅ ਦਾ ਸੀਗਾ ਸਿੱਧਾ ਸੀ ਥੋੜਾ ਜਿਹਾ ਤੇ ਉਹ ਇਹਦੇ ਤੇ ਕੋਈ ਬਾੜਾ ਤਵੱਜੋ ਨਹੀਂ ਸੀ ਦਿੰਦੇ ਤਾਂ ਫਿਰ ਇਹਦੇ ਪਿਤਾ ਜੀ ਪੰਜਾਬ ਆਏ ਪੰਜਾਬ ਆ ਕੇ ਉਹਨਾਂ ਨੇ ਯਤਿਮਖਾਨੇ 'ਚ ਗੱਲ ਕੀਤੀ ਪਤਾ ਕੀਤਾ ਤਾਂ ਯਤਿਮਖਾਨੇ ਦਾ ਕਾਰਡ ਲੈ ਕੇ ਗਏ ਯਤਿਮਖਾਨੇ ਵਾਲਿਆਂ ਨਾਲ ਗੱਲ ਕਰਕੇ ਗਏ ਵੀ ਜੇ ਮੇਰਾ ਪੁੱਤ ਤੁਸੀਂ ਰੱਖ ਲਓਗੇ ਤਾਂ ਕਿਉਂਕਿ ਪਿਤਾ ਜੀ ਨੂੰ ਦੀਨਾ ਸੀ ਵੀ ਮੇਰੀ ਮੌਤ ਤੋਂ ਬਾਅਦ ਮਾਂ ਦਾ ਦੀ ਪਹਿਲਾਂ ਹੀ ਹੈ ਨਹੀਂ ਭੈਣ ਵਿਆਹ ਹੀ ਗਈ ਆ ਵੀ ਇਹਨੂੰ ਸੰਭਾਲਣਾ ਨਹੀਂ ਕਿਸੇ ਨੇ ਵੀ ਇਹਦੇ ਮੇਰੇ ਜਿਹੜੇ ਭਰਾ ਇਹਦੇ ਭਰਾ ਵਾ ਜਿਹੜੇ ਮੇਰੇ ਦੂਜੇ ਬੱਚੇ ਆ ਤੇ ਦੀਆਂ ਭਰਜਾਈਆਂ ਉਹ ਇਹਦੇ ਨਾਲ ਚੰਗਾ ਰਵਈਆ ਨਹੀਂ ਸੀ ਕਰਦੇ ਤਾਂ ਫਿਰ ਪਿਤਾ ਜੀ ਨੇ ਆਪਣੀ ਵਸੀਅਤ ਬਣਾਈ ਤਾਂ ਵਸੀਅਤ ਦੇ ਵਿੱਚ ਵਿਲ ਦੇ ਵਿੱਚ ਜਿਹੜੀ ਬਿੱਲ ਬਣਾਈ ਸੀ ਉਹਦੇ ਵਿੱਚ ਉਹਨੇ ਲਿਖਤਾ ਵੀ ਮੇਰੀ ਜਿਹੜੀ ਜ਼ਮੀਨ ਜਾਇਦਾਦ ਆ ਮੇਰੀ ਪ੍ਰਾਪਰਟੀ ਆ ਮੇਰੇ ਘਰ ਬਾਰ ਆ ਉਹ ਮੇਰੇ ਦੋਨੇ ਮੁੰਡਿਆਂ ਦੇ ਆ ਵੱਡਿਆਂ ਦੇ ਆ ਤੇ ਮੇਰੀ ਕੁੜੀ ਮੈਂ ਵਿਆਹਤੀ ਆ ਤੇ ਜਿਹੜਾ ਮੇਰਾ ਛੋਟਾ ਮੁੰਡਾ ਉਹਨੂੰ ਮੇਰੀ ਮੌਤ ਤੋਂ ਬਾਅਦ ਜਲੰਧਰ ਲੁਧਿਆਣਾ ਆਪਣੇ ਪੰਜਾਬ ਦੇ ਵਿੱਚ ਇੱਕ ਜਲੰਧਰ ਜ਼ਿਲ੍ਹਾ ਵਾ ਉੱਥੇ ਜਿਤੇਮ ਖਾਨੇ ਦੇ ਵਿੱਚ ਜਮ੍ਹਾਂ ਕਰਾਇਆ ਜਾਵੇ ਤੇ ਨਾਲ 5000 ਰੁਪਏ ਜਮ੍ਹਾਂ ਕਰਾ ਕੇ ਆਇਆ ਜਾਵੇ ਉਸ ਟਾਈਮ 5000 ਦੀ ਵੈਲਿਊ ਆ ਕਹਿੰਦੇ ਪੰਜਾਬ ਦੇ ਵਿੱਚ 10 ਕਿੱਲੇ ਜ਼ਮੀਨ ਆ ਜਾਂਦੀ ਸੀ 5 5000 ਰੁਪਏ ਕਿਉਂਕਿ ਉਦੋਂ ਕੋਈ ਵੇਚਦਾ ਨਹੀਂ ਸੀ ਪਹਿਲਾਂ ਤਾਂ ਜ਼ਮੀਨ ਤੇ ਜ਼ਮੀਨਾਂ ਦੀ ਕੀਮਤ ਆ ਜਿਹੜੀ ਉਹ ਹੈ ਨਹੀਂ ਸੀ ਕੋਈ ਖਾਸ ਜੇ ਮੰਨ ਲਓ 5000 ਦੀ ਵੈਲਿਊ ਅੱਜ ਦੇ ਕਹ ਦੀਏ ਕਰੋੜ ਵਰਗੀ ਸੀ ਕਹ ਦੀਏ ਤੇ ਉਹ ਬਾਪੂ ਜੀ ਨੂੰ ਇਦੇ ਪਿਤਾ ਜੀ ਦੀ ਮੌਤ ਤੋਂ ਬਾਅਦ ਜਲੰਧਰ ਜਿਤੇਮ ਖਾਨੇ ਚ ਜਾ ਕੇ ਜਮਾ ਕਰਾ ਗਿਆ ਇਹਦਾ ਭਰਾ ਜ਼ਬਰਦਸਤੀ ਇਹ ਔਣਾ ਨਹੀਂ ਸੀ ਚਾਹੁੰਦਾ ਇਹ ਰਹਿਣਾ ਨਹੀਂ ਸੀ ਚਾਹੁੰਦਾ ਇਹ ਘਰ ਹੀ ਰਹਿਣਾ ਚਾਹੁੰਦਾ ਸੀ ਤਾਹਣ ਛੱਡਦਾ ਆਪਣੇ ਭਰਾ ਨੂੰ ਭੈਣਾਂ ਨੂੰ ਆਪਣੇ ਪਰਿਵਾਰ ਨੂੰ ਪਰ ਇਹਨੂੰ ਮਜਬੂਰਨ ਉੱਥੇ ਛੱਡ ਗਏ ਇਸ ਸਾਲ ਡੇਢ ਸਾਲ ਉੱਥੇ ਰਿਹਾ ਉੱਥੋਂ ਆਪੇ ਨਿਕਲ ਗਿਆ ਜਾਂ ਉਹਨਾਂ ਨੇ ਛੱਡਤਾ ਇਹ ਰੱਬ ਜਾਣਦਾ ਉਸ ਤੋਂ ਬਾਅਦ ਇਹ ਕਿਵੇਂ ਦਰਬਾਰ ਸਾਹਿਬ ਪਹੁੰਚ ਗਿਆ ਤਾਂ ਜਿਹੜਾ ਇਹਦਾ ਮਖਤਿਆਰ ਸਿੰਘ ਚੱਕੀ ਵਾਲਾ ਜਿਹਦੀ ਅੱਜ ਸੇਵਾ ਕਰਨ ਨੂੰ ਲੋਚਦਾ ਵਾ ਉਹ ਬੰਦਾ ਦੱਸਦਾ ਵੀ ਮੈਂ ਇਹਨੂੰ ਦਰਬਾਰ ਸਾਹਿਬ ਤੋਂ ਗਿਆ ਸੀ ਉੱਥੋਂ ਲੈ ਕੇ ਆਇਆ ਸੀ ਵੀ ਮੈਂ ਉੱਥੇ ਆਪਣੀ ਘਰ ਵਾਲੀ ਦੇ ਨਾਲ ਮੱਥਾ ਟੇਕਣ ਗਿਆ ਸੀ ਸੁੱਖ ਲਾਉਣ ਗਿਆ ਸੀ ਉੱਥੇ ਮੈਨੂੰ ਮਿਲਿਆ ਇਹ ਮੇਰੇ ਮਗਰ ਲੱਗ ਗਿਆ ਮੈਂ ਇਹਨੂੰ ਘਰੇ ਲੈ ਆਇਆ ਇਹਨੂੰ ਮੈਂ ਰੋਟੀ ਪਾਣੀ ਦੇਣ ਲੱਗ ਗਿਆ ਇਹ ਪੱਠੇ ਪਾਉਣ ਲੱਗ ਗਿਆ ਮੈਂ ਕੰਮ ਕਰਨ ਲਾ ਲਿਆ ਤੇ ਜਿਹੜੀ ਆ ਵਸੀਅਤ ਵਾਲੀ ਗੱਲ ਆ ਇਹ ਇਹਦੇ ਭੈਣ ਨੇ ਦੱਸਿਆ ਇਹਦੇ ਭਰਾ ਨੇ ਦੱਸਿਆ ਜਿਹੜਾ ਜਦੋਂ ਇਹਨੂੰ ਅਸੀਂ ਮਖਤਿਆਰ ਸਿੰਘ ਚੱਕੀ ਵਾਲੇ ਤੋਂ ਛੜਾ ਕੇ ਲੈ ਕੇ ਆਏ ਕਿਹੜੀ ਹਾਲਾਤ ਚ ਲੈ ਕੇ ਆਏ ਉਹ ਵੀ ਤੁਸੀਂ ਦੇਖਿਆ ਤਾਂ ਫਿਰ ਬਾਪੂ ਨੇ ਆਪਣੇ ਐਡਰੈਸ ਦੱਸਿਆ ਵੀ ਮੈਂ ਅੰਦੌਰ ਦਾ ਰਹਿਣ ਵਾਲਾ ਐਮਪੀ ਦਾ ਮੱਧ ਪ੍ਰਦੇਸ਼ ਦਾ ਵਿਸ਼ਾਲੀ ਨਗਰ ਮhalla ਵਾ ਮੇਰਾ 2/2 ਮਕਾਨ ਗਲੀ ਨੰਬਰ 2 ਆ ਫਿਰ ਉਹ ਤੋਂ ਦੀ ਅਡਰੈਸ ਲੱਭਿਆ ਪਤਾ ਕੀਤਾ ਤੇ ਘਰ ਗੱਲ ਹੋਈ ਇਹਦੀ ਭੈਣ ਤੇ ਜੀਜਾ ਮਿਲਣਾ ਏ ਉਹਨਾਂ ਨੇ ਆ ਵਸੀਅਤ ਵਾਲੀ ਗੱਲ ਸਾਰੀ ਕਲੀਅਰ ਕੀਤੀ ਦੱਸੀ ਫਿਰ ਹੁਣ ਬਾਪੂ 2018 ਤੋਂ ਲੈ ਕੇ ਅੱਜ 2025 'ਚ ਖੜੇ ਆ 7 ਸਾਲ ਹੋ ਗਏ ਸਾਡੇ ਕੋਲੇ ਰਹਿੰਦੇ ਨੂੰ ਬੜੀ ਵਾਰ ਇਹਨੇ ਕਿਹਾ ਵੀ ਮੈਨੂੰ ਲੈ ਜਾਓ ਆਪਦੀ ਭੈਣ ਨੂੰ ਵੀ ਚਲੋ ਭੈਣ ਨਹੀਂ ਲਿਆ ਸਕਦੀ ਭਰਾ ਨੂੰ ਵੀ ਪਿਛਲੇ ਸਾਲ ਵੀ ਸਾਡੀ ਫੋਨ ਤੇ ਗੱਲ ਹੋਈ ਵੀਡੀਓ ਕਾਲ ਤੇ ਪਹਿਲੀ ਵਾਰੀ ਗੱਲ ਹੋਈ ਪਿਛਲੇ ਸਾਲ ਉਹ ਹੀ ਮਿਲਣ ਨਹੀਂ ਆ ਰਿਹਾ ਇਹਦੀਆਂ ਦੋ ਹੀ ਖੁਆਇਸ਼ਾਂ ਵਾ ਇੱਕ ਤਾਂ ਇਹ ਉਹ ਆਪਣੀ ਜੰਮਣ ਵਾਲੀ ਥਾਂ ਤੇ ਕਹਿੰਦਾ ਮੈਂ ਜਾ ਕੇ ਆਉਣਾ ਇੱਕ ਵਾਰੀ ਮਿਲ ਕੇ ਆਉਣਾ ਤੇ ਇੱਕ ਹੀ ਕਹਿੰਦਾ ਜਿਹੜਾ ਜ਼ਿਆਦਾ ਹੈ ਜੱਪਦਾ ਰਹਿੰਦਾ ਸਾਰਾ ਦਿਨ ਕਿਸੇ ਨਾਲ ਵੀ ਇਹਨੇ ਗੱਲ ਕਰਨੀਆਂ ਸਾਰਾ ਦਿਨ ਇਹ ਹੀ ਕਹੀ ਜਣਾ ਮੁਖਤਿਆਰ ਚੱਕੀ ਵਾਲਾ ਕਿਵੇਂ ਆ ਠੀਕ ਆ ਮਰ ਗਿਆ ਠੀਕ ਆ ਹੈਗਾ ਉਹ ਹੁਣ ਇਹ ਕੁਝ ਦਿਨਾਂ ਤੋਂ ਬਾਪੂ ਇਹ ਕਹਿਣ ਲੱਗਿਆ ਵੀ ਉਹਨੂੰ ਲੈ ਆਓ ਇੱਥੇ ਵੀ ਮੈਂ ਉਹਦੀ ਸੇਵਾ ਕਰੂੰਗਾ ਮੈਂ ਅੱਜ ਇਹ ਸਾਂਝ ਤੁਹਾਡੇ ਨਾਲ ਤਾਂ ਪਾ ਰਿਹਾ ਵੀ ਇਹ ਗੱਲ ਇਹਨਾਂ ਰੱਬ ਲੋਕਾਂ ਦੀ ਆ ਜਿਨ੍ਹਾਂ ਦਾ ਕਿਸੇ ਨਾਲ ਬਹਿਰ ਵਿਰੋਧ ਨਹੀਂ ਕਿਸੇ ਦੇ ਨਾਲ ਨਫ਼ਰਤ ਨਹੀਂ ਕਰਦੇ ਲੋਕ ਪਰ ਇਹਨਾਂ ਦੇ ਨਾਲ ਜੋ ਹੋਇਆ ਉਹ ਦਰਿੰਦਗੀ ਸੀਗੀ ਇੱਕ ਪਰ ਜਿਨੇ ਕੀਤੀ ਆ ਇਹ ਅੱਜ ਉਹਦੀ ਵੀ ਸੇਵਾ ਕਰਨੀ ਚਾਹੁੰਦਾ ਬਾਪੂ ਦੇਖੋ ਐਸੀ ਰੂਹ ਆ ਸਾਡਾ ਬਾਪੂ ਗਪਾਲ ਸਿੰਘ ਸਾਡਾ ਸਰਪੰਚ ਬਾਪੂ ਗਪਾਲ ਸਿੰਘ ਅਰਦਾਸ ਕਰਿਓ ਸੱਚੇ ਪਾਤਸ਼ਾਹ ਜਤ ਜੀ ਕਲਾ ਵਕਸ਼ਣ ਤੰਦਰੁਸਤੀ ਵਕਸ਼ਣ ਬਾਪੂ ਗਪਾਲ ਸਿੰਘ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ